ਮੇਲਾ ਦੇਖਣ ਗਏ ਮਾਮਾ ਅਤੇ ਭਾਂਜਾ ਸਤਲੁਜ ਦਰਿਆ 'ਚ ਰੁੜੇ, ਅਜੇ ਤੱਕ ਨਹੀਂ ਮਿਲੀਆਂ ਲਾਸ਼ਾਂ, ਕੀਤੀ ਜਾ ਰਹੀ ਹੈ ਲਾਸ਼ਾਂ ਦੀ ਭਾਲ। ਖਰੜ ਤੋਂ ਮਾਮਾ ਭਾਂਜਾ ਇਕੱਠਿਆਂ ਨਵਾਂ ਸ਼ਹਿਰ ਮੇਲਾ ਦੇਖਣ ਆਏ ਸੀ। ਇਸ ਦੌਰਾਨ ਦੋਵੇਂ ਜਾਣੇ ਸਤਲੁਜ ਦਰਿਆ ਵਿੱਚ ਡੁੱਬ ਗਏ ਅਤੇ ਦੱਸਿਆ ਜਾ ਰਿਹਾ ਹੈ ਕਿ ਉਸ ਦਾ ਭਾਂਜਾ, ਜਿਸ ਦੀ ਉਮਰ 14 ਸਾਲ ਦੀ ਹੈ, ਉਹ ਦਰਿਆ ਦੇ ਕੰਢੇ ਖੜ੍ਹ ਕੇ ਪਾਣੀ ਨੂੰ ਦੇਖ ਰਿਹਾ ਸੀ ਤਾਂ ਅਚਾਨਕ ਪਾਣੀ ਵਿੱਚ ਡੁੱਬੇ ਭਾਂਜੇ ਨੂੰ ਬਚਾਉਣ ਦੇ ਲਈ ਮਾਮੇ ਨੇ ਵੀ ਮਗਰ ਛਾਲ ਮਾਰ ਦਿੱਤੀ, ਲੇਕਿਨ ਆਪਣੇ ਭਾਂਜੇ ਨੂੰ ਨਹੀਂ ਬਚਾ ਸਕਿਆ ਤੇ ਉਹ ਵੀ ਨਾਲ ਹੀ ਪਾਣੀ ਦੇ ਵਹਾਅ ਵਿੱਚ ਰੁੜ ਗਿਆ, ਕਿਉਂਕਿ ਹਿਮਾਚਲ ਦੇ ਵਿੱਚ ਕਾਫੀ ਦਿਨਾਂ ਤੋਂ ਮੀਂਹ ਪੈ ਰਿਹਾ ਸੀ ਤੇ ਉਸ ਦੇ ਨਾਲ ਸਤਲੁਜ ਦਰਿਆ ਦਾ ਪੱਧਰ ਵੀ ਵਧਿਆ ਹੋਇਆ ਸੀ ਤੇ ਪਾਣੀ ਦਾ ਪੱਧਰ ਜ਼ਿਆਦਾ ਹੋਣ ਕਰਕੇ ਦੋਵੇਂ ਮਾਮਾ ਭਾਂਜਾ ਪਾਣੀ ਵਿੱਚ ਰੁੜ ਗਏ। ਗੋਤਾਖੋਰਾਂ ਵੱਲੋਂ ਉਹਨਾਂ ਦੀਆਂ ਲਾਸ਼ਾਂ ਦੀ ਪਾਣੀ ਚੋਂ ਭਾਲ ਕੀਤੀ ਜਾ ਰਹੀ ਹੈ, ਪਰ ਅਜੇ ਤੱਕ ਲਾਸ਼ਾਂ ਬਰਾਮਦ ਨਹੀਂ ਹੋ ਸਕੀਆਂ।
ਮੇਰਾ ਮੁੰਡਾ ਜੀ ਬੜਾ 14 ਸਾਲ ਦਾ ਤੇ ਮੇਰਾ ਸਾਲਾ ਜੀ।
ਕੀ ਨਾਮ ਸੀ ਉਹਨਾਂ ਦੇ?
ਰਮਨ ਤੇ ਅੰਸ਼ ਵਾਲੀਆ।
ਇਹ ਹੋਇਆ ਕਿੱਦਾਂ ਇਹ ਜਿਹੜਾ ਹਾਦਸਾ?
ਇੱਥੇ ਆਏ ਸੀ, ਬਾਬਾ ਜੀ ਮੱਥਾ ਟੇਕਣ ਆਏ ਤੇ ਜੀ, ਬਸ ਉਹਨਾਂ ਦਾ ਚੱਪਲ ਨਹਾਉਣ ਵੜੇ ਜੀ, ਪੈਰ ਸਲਿੱਪ ਹੋ ਗਿਆ ਜੀ ਤੇ ਮੁੰਡਾ ਮੇਰਾ ਅੱਗੇ ਚਲਾ ਗਿਆ, ਉਹਨੂੰ ਬਚਾਉਣ ਦੇ ਚੱਕਰ ਉਹਨੇ ਮੇਰੇ ਸਾਲੇ ਨੇ ਨਾਲ ਹੀ ਉਹਦੇ ਛਾਲ ਮਾਰਤੀ ਉਹਨੂੰ ਬਚਾਉਣ ਦੇ ਚੱਕਰ। ਹੁਣ 2 ਦਿਨ ਹੋ ਗਏ ਮਿਲੇ ਨਹੀਂ ਸਾਨੂੰ। ਗੌਰਮੈਂਟ ਤੋਂ ਟੀਮ ਆਈ ਹੈ ਜੀ, ਉਹ ਸਰਚ ਕਰ ਰਹੀ ਹੈ ਜੀ। ਸਾਨੂੰ ਪ੍ਰਸ਼ਾਸਨ ਵੱਲ ਤੋਂ ਮਤਲਬ ਫੁੱਲ ਸਪੋਰਟ ਮਿਲੀ ਹੈ ਜੀ। ਤੇ ਦੂਸਰਾ ਦਿਨ ਹੈ ਜੀ ਅੱਜ।
ਕਿੰਨਵਾਂ ਦਿਨ ਆ ਜੀ ਅੱਜ ਇਹ? ਅੱਜ ਦੂਸਰਾ ਦਿਨ।
ਤੀਸਰਾ ਦਿਨ ਹੈ ਜੀ।
ਤੀਸਰਾ ਦਿਨ।
ਤੀਸਰਾ ਦਿਨ ਹੈ ਜੀ। 3 ਦਿਨ ਹੋ ਗਏ ਜੀ, ਚੱਲ ਰਹੀ ਹੈ ਜੀ ਸਰਚਿੰਗ ਪੂਰੀ।
ਇਹ ਐਨਡੀਆਰਐਫ ਦੀ ਜਿਹੜੀ ਟੀਮ ਸੀਗੀ, ਇਹ ਪਹਿਲੇ ਦਿਨ ਆ ਗਏ ਸੀ ਜਾਂ
ਨਹੀਂ, ਕੱਲ੍ਹ ਆਏ।
ਇਹ ਕੱਲ੍ਹ ਆਏ ਆ ਜੀ। ਕੱਲ੍ਹ ਆ ਕੇ ਮੈਂ ਬਾਹਰ ਰਹਿੰਦਾ ਸੀ, ਬਾਹਰੋਂ ਆ ਕੇ ਫਿਰ ਗੱਲਬਾਤ ਕਰਕੇ ਜੀ ਸਾਨੂੰ ਅਸੀਂ ਡੀਸੀ ਤੋਂ ਤੇ ਹੁਣ ਸਾਰੇ।
ਕਿਹੜੀ ਜਗ੍ਹਾ ਤੋਂ ਆਏ ਬਾਹਰੋਂ ਤੁਸੀਂ?
ਮੈਂ ਕੁਵੈਤ ਤੋਂ ਆਇਆ ਜੀ ਤੇ ਬੜੀ ਸਪੋਰਟ ਕੀਤੀ ਹੈ ਸਾਨੂੰ ਪ੍ਰਸ਼ਾਸਨ ਵੱਲ ਤੋਂ ਜੀ, ਹੁਣ ਤੱਕ ਸਪੋਰਟ ਮਿਲਦੀ ਰਹੀ ਹੈ ਜੀ। ਮਤਲਬ ਵਧੀਆ ਕੰਮ ਕਰਦੀ ਹੈ ਟੀਮ ਪੂਰਾ ਜੀ। ਕੱਲ੍ਹ ਵੀ ਉਹਨਾਂ ਨੇ ਮਤਲਬ ਪੂਰਾ ਉਹ ਕਰਿਆ ਤੇ ਅੱਜ ਵੀ ਸਵੇਰ ਦੇ ਉਹ ਕਰਦੇ ਪਏ ਜੀ।
ਕਿੱਥੋਂ ਦੇ ਰਹਿਣ ਵਾਲੇ ਵੈਸੇ ਤੁਸੀਂ?
ਮੈਂ ਜੀ ਖੈੜ ਤੋਂ ਹਾਂ ਜੀ, ਮੋਹਾਲੀ।